Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ ਪਿੰਡ ਬੁੱਧੋਕਾ ਤੋਂ, ਜਿੱਥੇ ਪੰਜਾਬ ਦੇ ਉੱਭਰਦੇ ਗਾਇਕ ਹਰਪ੍ਰੀਤ ਬੁੱਧੋਕੇ ਦਾ ਗਾਣਾ ਸ਼ੂਟ ਹੋ ਰਿਹਾ ਹੈ। ਬਹੁਤ ਹੀ ਸੋਹਣਾ ਗਾਣਾ ਹੈ, ਦਰਸ਼ਕਾਂ ਨੂੰ ਪਸੰਦ ਆਉਣ ਵਾਲਾ ਹੈ। ਸਾਡੀ ਟੀਮ ਵੱਲੋਂ ਗਾਣੇ ਦਾ ਸ਼ੂਟ ਦੇਖਿਆ ਗਿਆ। ਬਾਈ ਜੀ, ਬਹੁਤ ਮਿਹਨਤ ਹੁੰਦੀ ਹੈ ਗਾਣਾ ਸ਼ੂਟ ਕਰਦਿਆਂ। ਇਸ ਗਾਣੇ ਦੇ cameraman ਸੋਹਣ ਸਿੰਘ ਪਿੰਡ ਹੌਜ਼ ਖਾਸ ਤੋਂ ਨੇ। ਬਹੁਤ ਹੀ ਮਿਹਨਤੀ cameraman ਹੈ, ਛੋਟੀ ਉਮਰ ਵਿੱਚ ਹੀ ਬਹੁਤ ਵਧੀਆ ਕੰਮ ਕਰ ਰਹੇ ਆ। ਵੀਰ, ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਹਨ, ਕਿਰਪਾ ਕਰਕੇ ਸਾਡੇ ਵੀਰ ਗਾਇਕ ਹਰਪ੍ਰੀਤ ਬੁੱਧੋਕੇ ਦੀ ਸਪੋਰਟ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦਰਸ਼ਕਾਂ ਨੂੰ ਆਉਣ ਵਾਲੇ ਗਾਣੇ ਦਾ ਪਤਾ ਲੱਗ ਜਾਵੇ। ਗਾਣੇ ਦਾ ਨਾਮ ਹੈ ਜੀ ਆਇਲਟਸ, ਤੁਹਾਨੂੰ ਬਹੁਤ ਪਸੰਦ ਆਉਣ ਵਾਲਾ ਹੈ। ਖਾਸ ਕਰਕੇ ਜਲਾਲਾਬਾਦ ਫਾਜ਼ਿਲਕਾ ਵਾਲਿਓ, ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਆਪਣੇ ਇਲਾਕੇ ਦਾ ਮਾਣ ਹੈ। ਸੋ ਤੁਹਾਨੂੰ ਦਿਖਾਉਣੇ ਆ ਜਿਹੜਾ ਸ਼ੂਟ ਹੋ ਰਿਹਾ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਜਿੰਦਰ, Punjab Fastline YouTube channel ਤੇ ਤੁਹਾਡਾ ਸਵਾਗਤ ਕਰਦਾ। ਖੜੇ ਹਾਂ ਜੀ ਅਸੀਂ ਚੱਕ ਬੁੱਧੋਕੇ, ਆਪਣੇ ਪੰਜਾਬ ਦੇ ਜਿਹੜੇ ਉੱਭਰਦੇ ਸਿੰਗਰ ਨਾਲ ਖੜੇ ਨੇ ਸਾਡੇ ਹਰਪ੍ਰੀਤ ਜੀ। ਆਪਣਾ ਜਿਹੜਾ ਇਹ ਗਾਣਾ ਲੈ ਕੇ ਆ ਰਹੇ ਆ, ਅੱਜ ਗਾਣੇ ਦੀ ਜਿਹੜੀ ਸ਼ੂਟਿੰਗ ਚੱਲ ਰਹੀ ਹੈ, ਜਲਦੀ ਆਫੀਸ਼ੀਅਲੀ YouTube channel ਤੇ ਇਹਨਾਂ ਦੇ ਪਾ ਦਿੱਤਾ ਜਾਏਗਾ। ਆਓ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਗਾਣਾ ਔਰ ਕਦੋਂ ਇਹਦੀ ਰਿਲੀਜ਼ਿੰਗ ਡੇਟ ਹੈ ਔਰ ਕਦੋਂ ਇਹਦਾ ਸ਼ੂਟ ਹੈ ਜਿਹੜਾ ਪੂਰਾ ਹੋ ਜਾਏਗਾ। ਸਾਡੇ ਨਾਲ ਵੈਸੇ cameraman ਵੀ ਨੇ ਸੋਹਣ ਜੀ, ਬਹੁਤ ਵਧੀਆ ਜਿਹੜੇ ਕੰਮ ਕਰਦੇ ਨੇ, ਕਾਫੀ ਜਿਹੜੇ ਇਹ ਗਾਣੇ ਸ਼ੂਟ ਕਰ ਚੁੱਕੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਹਰਪ੍ਰੀਤ ਜੀ ਨਾਲ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ।
ਕੋਈ ਬਾਤ ਨਹੀਂ, ਧੰਨਵਾਦ।
ਹਾਂਜੀ, ਇਹ ਜਿਹੜਾ ਗਾਣਾ ਹੈ, ਇਹ ਕਿਸ ਬੇਸ ਤੇ ਬਣਿਆ ਤੇ ਕਦੋਂ ਤੁਸੀਂ ਇਹ ਮੰਨ ਲਓ ਸ਼ੂਟ ਪੂਰਾ ਹੋ ਜਾਊਗਾ?
ਇਹ ਗਾਣਾ ਇਸ ਤਰ੍ਹਾਂ ਜੀ, ਇੱਕ ਪਤੀ ਪਤਨੀ ਦੀ ਇੱਕ ਛੋਟੀ ਜਿਹੀ ਨੋਕ ਝੋਕ ਹੈ। ਹਾਂਜੀ। ਜਿਹਦੇ ਵਿੱਚ ਆਇਲਟਸ ਵਾਲੀ ਕੁੜੀ ਇੱਕ ਪੇਂਡੂ ਮੁੰਡੇ ਨਾਲ ਵਿਆਹੀ ਗਈ ਹੈ ਜੀ। ਜੀ। ਕਾਰਨ ਉਹਨਾਂ ਦੀ ਫਾਈਲ ਰਿਜੈਕਟ ਹੋ ਗਈ ਹੈ। ਜੀ। ਰਿਜੈਕਟ ਹੋਣ ਕਰਕੇ ਕੁੜੀ ਦਾ ਤਾਨਾ ਮੇਹਣਾ ਚੱਲ ਰਿਹਾ, ਉਧਰੋਂ ਉਹਨੂੰ ਸਮਝਾ ਰਿਹਾ। ਜੀ। ਬਸ ਆਹ ਸਾਡੀ ਸਟੋਰੀ ਹੈ ਜੀ। ਸੋ ਆਸ ਕਰਦੇ ਹਾਂ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ।
ਇਹ ਯਾਨੀ ਕਿ ਘਰੇਲੂ ਗਾਣਾ ਹੈ, ਬਹੁਤ ਵਧੀਆ, ਜਿਹੜਾ ਦਰਸ਼ਕਾਂ ਨੂੰ ਪਸੰਦ ਆਉਣ ਵਾਲਾ ਹੈ। ਔਰ ਦਰਸ਼ਕਾਂ ਨੂੰ ਬੇਨਤੀ ਹੈ ਕਿ ਆਪਣੇ ਜਿਹੜੇ ਨੇੜੇ ਤੇੜੇ ਦੇ ਵੀਰ ਹੈ, ਸਾਡੀ ਸਪੋਰਟ ਦੇ ਵਿੱਚ ਆ, ਬਾਈ ਜੀ ਦੀ ਸਪੋਰਟ ਦੇ ਵਿੱਚ ਹੈ, ਸਾਰੇ ਵੀਡੀਓ ਨੂੰ ਸ਼ੇਅਰ ਕਰਨਾ ਔਰ ਇਸ ਖਬਰ ਨੂੰ ਵੀ ਸ਼ੇਅਰ ਕਰਨਾ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਬਾਈ ਜੀ ਦਾ ਜਿਹੜਾ ਆਉਣ ਵਾਲਾ ਗਾਣਾ ਹੈ, ਜਲਦੀ ਆ ਰਿਹਾ ਹੈ। ਤਾਂ ਹੋਰ ਸਰ, ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਹੋਰ ਬਸ ਜੀ, ਅੱਜ ਸਾਡਾ ਇਹ ਵੀਡੀਓ ਲਗਭਗ ਅੱਜ ਇੱਕ ਦਿਨ 'ਚ ਅਸੀਂ ਸ਼ੂਟ ਕਰ ਦਾਂਗੇ ਸਾਰੇ ਦਾ ਸਾਰਾ। ਬਹੁਤ ਜਲਦੀ ਸਾਡੀ ਕੋਸ਼ਿਸ਼ ਰਹੂਗੀ ਦਰਸ਼ਕਾਂ ਦੀ ਝੋਲੀ 'ਚ ਇਹ ਪਾਈ ਜਾਊਗੀ।
ਠੀਕ ਹੈ ਜੀ। ਤਾਂ cameraman ਤੁਹਾਨੂੰ ਫੇਰ ਦੱਸ ਦਈਏ ਕਿ ਸੋਹਣ ਸਿੰਘ ਬਹੁਤ ਵਧੀਆ ਕੰਮ ਕਰਦੇ ਆ। ਤਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਨੰਬਰ ਵੀ ਦਿਆਂਗੇ, ਸਰ ਦਾ ਨੰਬਰ ਵੀ ਦਿਆਂਗੇ। ਤੁਸੀਂ ਜਿਹੜੇ ਪ੍ਰੋਗਰਾਮ ਹੈ ਉਹ ਤੁਸੀਂ ਬੁੱਕ ਕਰ ਸਕਦੇ ਹੋ ਔਰ ਜਲਦੀ ਤੁਹਾਡੇ ਰੂਬਰੂ ਕਰਾਂਗੇ ਜਿਹੜਾ ਇਹਨਾਂ ਦਾ ਆਉਣ ਵਾਲਾ ਜਿਹੜਾ ਟਰੈਕ ਹੈ। ਇਹਦਾ ਨਾਮ ਦੱਸ ਦਿਓ।
ਇਹਦਾ ਨਾਮ ਹੈ ਜੀ ਆਇਲਟਸ।
ਆਇਲਟਸ। ਠੀਕ ਹੈ ਜੀ, ਮਿਹਰਬਾਨੀ।
Thank you.